ਦੇਣਾ ਕਿੰਨੇ ਦਾ?
ਇਹਦਾ ਇੱਕੋ ਹੀ ਰੇਟ ਆ ਫਿਕਸ, ਚਾਰ ਲੱਖ ਰੁਪਏ ਦਾ ਦੇਦਾ, ਪੰਤਾਲੀ ਹਜ਼ਾਰ ਡਿਸਕਾਊਂਟ ਕਰਦਾ।
ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਕਾਲੇ, ਦੱਸ। ਛੇ ਛੇ ਦਾ ਪੱਚੀ ਦਾ ਉੱਡ ਗਿਆ।
ਇਹ ਚੋਂ ਪੰਜਾਹ ਹਜ਼ਾਰ ਕਰ ਦਾਂਗੇ।
ਪੰਜਾਹ ਹਜ਼ਾਰ ਬੋਲ।
ਹਾਂ, ਇਹ ਚੋਂ ਕਰ ਦਾਂਗੇ ਚਾਲੀ ਹਜ਼ਾਰ ਡਿਸਕਾਊਂਟ ਕਰ ਦਾਂਗੇ, ਛੇ ਪੱਚੀ ਦਾ ਦੇ ਦਾਂਗੇ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਬਹੁਤ ਟਾਈਮ ਬਾਅਦ ਬਾਈ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚਿਆਂਗੇ। ਬਾਈ ਕਾਲੇ ਨਾਲ ਗੱਲਬਾਤ ਕਰਵਾਉਣੇ ਹੈਗੇ ਅੱਠ ਸੌ ਪਚਵੰਜਾ ਦੇ ਕਿੰਗ ਨਾਲ, ਤੇ ਟਰੈਕਟਰ ਵੀ ਰਹਿਣਗੇ ਕੋਕਾ ਤੇ ਡਿਸਕਾਊਂਟ ਵੀ ਕੋਕਾ ਹੀ ਕਰਾਂਗੇ ਬਾਈ ਜੀ। ਆਜੋ ਗੱਲਬਾਤ ਕਰਾਉਣੇ ਹੈਗੇ। ਸਤਿ ਸ਼੍ਰੀ ਅਕਾਲ ਬਾਈ ਕਾਲੇ, ਠੀਕ ਆ?
ਸਤਿ ਸ੍ਰੀ ਅਕਾਲ ਬਾਈ, ਬਹੁਤ ਚਿਰ ਤੋਂ ਆਇਆ ਬਾਬੂ।
ਠੀਕ ਆ ਬਾਈ ਜੀ।
ਹੂੰ ਟਰੈਕਟਰ ਛੇ ਸੱਤ ਦਿਖਾ ਦਾਂਗੇ ਜੀ ਆਪਾਂ।
ਕਿੰਨੇ ਕੁ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲ? ਠੀਕ ਹੈ। ਲੈ ਮਿੱਤਰੋ, ਛੇ ਤੋਂ ਸੱਤ ਟਰੈਕਟਰ ਦਿਖਾਵਾਂਗੇ। ਕਾਲੇ ਬਾਈ, ਇੱਕ ਗੱਲ ਕਹੀ ਪਹਿਲੀ ਕਹਿਣਾ ਚਾਹੁੰਦਾ, ਜਿਵੇਂ ਜੀਐਸਟੀ 'ਚ ਫਰਕ ਪਿਆ ਬਾਈ, ਪੁਰਾਣੇ ਟਰੈਕਟਰ ਦੇ ਫਰਕ ਪਊਗਾ?
ਉਹਨਾਂ ਤੇ ਹਾਂ, ਜਿਵੇਂ ਜੀਐਸਟੀ ਚ ਨਵੇਂ ਤੇ ਪੰਜਾਹ ਦਾ, ਇੱਧਰ ਵੀਹ ਪੱਚੀ ਦਾ ਲਾ ਲਓ, ਵੀਹ ਹਜ਼ਾਰ ਦਾ ਪਾਈ ਜਾਊ।
ਠੀਕ ਹੈ ਜੀ, ਠੀਕ ਹੈ ਜੀ,
ਕਰ ਦਾਂਗੇ ਡਿਸਕਾਊਂਟ, ਕੋਈ ਗੱਲ ਨਹੀਂ ਆ, ਬੰਦਾ ਆਵੇ ਜੇ ਮੁੜਨ ਨਹੀਂ ਦਿੰਦੇ ਆਪਾਂ।
ਆਵੇ ਸਹੀ। ਠੀਕ ਹੈ ਜੀ। ਲੈ ਮਿੱਤਰੋ, ਆਵੇ ਸਹੀ।
ਹਾਂ
ਬਾਕੀ ਬਾਈ ਜਿੰਨਾ ਮਰਜ਼ੀ ਦੱਬ ਲਿਓ, ਨਰਮ ਬੰਦਾ ਹੈਗਾ, ਟਰੈਕਟਰ ਦੇ ਦਿੱਤੇ ਬਿਨਾਂ ਤੁਹਾਨੂੰ ਮੁੜਨ ਨਹੀਂ ਦੇਣਾ ਜਦੋਂ ਆ ਗਏ।
ਹਾਂ ਹਾਂ
ਚਲੋ ਮਿੱਤਰੋ, ਸਭ ਤੋਂ ਪਹਿਲਾਂ ਦਿਖਾਉਣਾ ਕਿ ਤੁਹਾਨੂੰ ਚੁਰੰਜਾ ਜ਼ੀਰੋ ਬਵੰਜਾ ਜ਼ੀਰੋ ਚਾਰ, ਕੰਡੀਸ਼ਨ ਚੈੱਕ ਕਰੋ, ਕਾਲੇ ਢਿੱਡ ਵਾਲਾ ਗਾ ਮਿੱਤਰੋ, ਦੋ ਸਪੀਡ ਦੇ ਵਿੱਚ ਆ, ਹਾਈ ਲੋ ਵਾਲਾ ਆ ਗਿਆ ਨਾ ਭਾਜੀ ਇਹ, ਤੇ ਡਬਲ।
ਚਾਰ ਫੁੱਲ ਨਵਾਂ ਟਰੈਕਟਰ ਆ ਜੀ। ਹਾਂ, ਡਬਲ ਡਿਸਟ੍ਰੀਬਿਊਟਰ ਬੰਦੇ ਨੇ ਅੱਡ ਲਾਇਆ, ਪਾਵਰ ਸਟੀਅਰਿੰਗ ਆ, ਫੁੱਲ ਸਹੂਲਤਾਂ ਟਰੈਕਟਰ ਦੀਆਂ।
ਠੀਕ ਆ ਜੀ,
ਹਾਂ, ਚੌਦਾਂ ਪੰਦਰਾਂ ਹਜ਼ਾਰ ਡਬਲ ਡਿਸਟ੍ਰੀਬਿਊਟਰ ਬੰਦੇ ਨੇ ਅਲੱਗ ਲਾਇਆ, ਚੌਦਾਂ ਪੰਦਰਾਂ ਹਜ਼ਾਰ ਦੀ ਛਤਰੀ ਆ।
ਠੀਕ ਹੈ ਜੀ। ਹੁੱਡ
ਟਾਇਰਾਂ ਦਾ ਆਪਾਂ ਬਿੱਲ ਦੇ ਦਾਂਗੇ, ਆਪਾਂ ਨਵੇਂ ਪਵਾਏ,
ਲੈ ਵੀ ਮਿੱਤਰੋ, ਬਿੱਲ ਤੁਹਾਨੂੰ ਮਿਲ ਜੂਗਾ, ਚੌਦਾਂ ਦੇ ਟਾਇਰਾਂ 'ਚ, ਵਧੀਆ ਵਾਲੇ ਕੰਪਨੀ ਵਾਲੇ ਟਾਇਰ ਹੈਗੇ।
ਸਾਰਾ ਓਰੀਜਨਲ ਆ, ਕਿਤੇ ਕਲਮ ਨਹੀਂ।
ਠੀਕ ਹੈ ਜੀ, ਸਾਰਾ ਓਰੀਜਨਲ ਹੈਗਾ ਬਾਈ ਕਹਿੰਦਾ ਜਿੰਨਾ ਵੀ ਹੈਗਾ।
ਹਾਂ
ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਈ ਨਗ ਤੁਹਾਨੂੰ ਸਾਰੇ ਤਕਰੀਬਨ ਪੂਰੇ ਮਿਲ ਜਾਣਗੇ ਹਰੇਕ ਟਰੈਕਟਰ ਨਾਲ।
ਹਾਂ, ਪੂਰੇ ਮਿਲਣਗੇ,
ਠੀਕ ਹੈ ਬਾਈ ਜੀ, ਆਹ ਦੇਖ ਸਕਦੇ ਹੋ ਬਈ, ਅਜੇ ਤੱਕ ਹੁੱਕ ਤੱਕ ਤੇ ਕਿੱਲੀ ਕੁੱਲੀ ਪੂਰੀ ਵਧੀਆ ਪਈ ਆ।
ਕਿੱਲੀ ਤੋਂ ਲੈ ਕੇ ਸਾਰਾ ਸਮਾਨ ਨਾਲ ਦੇਵਾਂਗੇ। ਹਾਂ, ਪੀਬੀ ਉੱਨੀ ਬਰਨਾਲਾ ਲੋਕਲ ਨੰਬਰ ਆ ਜੀ।
ਠੀਕ ਆ ਬਾਈ, ਬਾਰਾਂ ਲੈ ਮਿੱਤਰੋ, ਲੋਕਲ ਬਰਨਾਲੇ ਦਾ ਨੰਬਰ ਆ, ਬਾਰਾਂ ਮਾਡਲ ਆ ਕਾਲੇ, ਡਿਮਾਂਡ ਰੱਖੀ ਆ ਚਾਰ ਲੱਖ ਪੰਤਾਲੀ ਹਜ਼ਾਰ, ਦੇਣਾ ਕਿੰਨੇ ਦਾ?
ਇਹਦਾ ਇੱਕੋ ਹੀ ਰੇਟ ਆ ਫਿਕਸ, ਚਾਰ ਲੱਖ ਰੁਪਏ ਦਾ ਦੇਦਾ, ਪੰਤਾਲੀ ਹਜ਼ਾਰ ਡਿਸਕਾਊਂਟ ਕਰਦਾ।
ਠੀਕ ਆ। ਇੱਕ ਭਰਾਵਾਂ ਨੂੰ ਹੋਰ ਦੱਸ ਦਈਏ, ਜਦੋਂ ਜੀਐਸਟੀ ਘਟਣੀ ਸੀ ਉਦੋਂ ਕਿੰਨਾ ਰੇਟ ਸੀਗਾ ਇਹਦਾ?
ਉਦੋਂ ਇਹਦਾ ਚਾਰ ਪੈਂਹਠ ਸੀ।
ਠੀਕ ਆ, ਵੀਹ ਹਜ਼ਾਰ ਦਾ ਫਰਕ ਪਿਆ ਹੈਗਾ।
ਹਾਂ, ਹੁਣ ਵੀਹ ਹਜ਼ਾਰ ਆਪਾਂ ਫਰਕ ਪਾਤਾ।
ਠੀਕ ਆ, ਬਾਕੀ ਬਈ ਆ ਕੇ ਤੁਸੀਂ ਉਰੇ ਬਾਏ ਕਰ ਲਓ।
ਇੰਨਾ ਚੰਗਾ ਟਰੈਕਟਰ ਕਿਤੋਂ ਨਹੀਂ ਮਿਲਦਾ, ਗਾਰੰਟੀ ਆਪਣੀ ਬਾਰਾਂ ਮਾਡਲ ਜਾਂ ਇੰਨਾ ਓਰੀਜਨਲ ਕਿਤੋਂ ਮਿਲ ਜੇ।
ਠੀਕ, ਕੰਡੀਸ਼ਨ ਕਹਿ ਸਕਦੇ ਆ ਸਤਾਰਾਂ ਅਠਾਰਾਂ ਮਾਡਲ ਵਰਗੀ।
ਫੁੱਲ ਫੁੱਲ ਚੰਗਾ ਟਰੈਕਟਰ,
ਠੀਕ ਆ ਬਾਈ ਜੀ। ਤੇ ਅਗਲਾ ਦਿਖਾਉਣਾ ਹੈ ਕਿ ਮਿੱਤਰੋ
ਨੌ ਸੌ ਤਰੇਹਠ ਝੋਟਾ ਟਰੈਕਟਰ।
ਬੱਠਲ ਜਿੱਡੇ ਗੇਅਰ ਵਾਲਾ ਤਿੰਨ ਸਪੀਡ ਦੇ ਵਿੱਚ ਆ ਮਿੱਤਰੋ, ਸੁਪਰ ਸੀਡਰ ਦਾ।
ਹਾਂ, ਸੁਪਰ ਸੀਡਰ ਤੇ
ਜਿਹੜੇ ਵੀਰ ਨੇ ਸੀਜ਼ਨ ਲਾਉਣਾ ਨਾ, ਆਹ ਲੈ ਜਿਓ ਝੋਟਾ, ਤੇ ਪੰਜ ਸਟਾਰ ਆ, ਟੌਪ ਵਾਲਾ ਮਾਡਲ ਆ, ਕਨੋਪੀ ਛਾਤਰੀ ਲੱਗੇ ਹੋਏ ਆ, ਬਠਿੰਡੇ ਦਾ ਨੰਬਰ ਆ ਮਿੱਤਰੋ।
ਬਠਿੰਡਾ ਨੰਬਰ ਆ ਜੀ। ਹਾਂ, ਘੰਟਾ ਹਜ਼ਾਰ ਬਾਰਾਂ ਸੌ ਹੀ ਚੱਲਿਆ, ਥੋੜਾ ਹੀ ਚੱਲਿਆ, ਨਾਲ ਦੀ ਟਾਇਰ ਟੱਪਾ ਇਹਦਾ।
ਘੰਟੇ ਚੱਲਿਆ ਕਾਲੇ? ਠੀਕ ਹੈ ਜੀ, ਨਾਲ ਦੇ ਟਾਇਰ ਟੂਰ ਨੇ ਮਿੱਤਰੋ।
ਹਾਂ, ਮਾਡਲ ਆ ਬਾਈ ਇਹ ਦੋ ਹਜ਼ਾਰ ਉੱਨੀ,
ਮਾਡਲ ਕਿੰਨਾ ਕਾਲੇ? ਲੈ ਮਿੱਤਰੋ, ਦੋ ਹਜ਼ਾਰ ਉੱਨੀ ਮਾਡਲ ਆ, ਛੇ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ ਕਾਲੇ, ਦੱਸ। ਛੇ ਛੇ ਦਾ ਪੱਚੀ ਦਾ ਉੱਡ ਗਿਆ।
ਇਹ ਚ ਪੰਜਾਹ ਹਜ਼ਾਰ ਕਰ ਦਾਂਗੇ।
ਪੰਜਾਹ ਹਜ਼ਾਰ।
ਹਾਂ, ਨੈਟ ਫਿਕਸ ਹੀ ਹੈ ਇਹਦਾ ਵੀ।
ਠੀਕ ਹੈ, ਮੈਂ ਪੱਚੀ ਆਖਿਆ ਜੀ, ਵੀ ਪੰਜਾਹ ਹਜ਼ਾਰ ਉੱਡ ਗਿਆ, ਇਹਦੇ ਵਿੱਚੋਂ ਪਚੱਤਰ ਦਾ ਰਹਿ ਗਿਆ।
ਹਾਂ, ਫਿਕਸ ਰੇਟ ਹੈ ਬਸ ਇਹ ਤੇ।
ਠੀਕ ਹੈ, ਪੰਜ ਪਚੱਤਰ ਦਾ ਰਹਿ ਗਿਆ ਮਿੱਤਰੋ।
ਹਾਂ, ਸਮਾਨ ਸਮੂਨ ਲੱਗਿਆ ਟਰੈਕਟਰ ਤੇ, ਫੁੱਲ ਚੰਗਾ ਟਰੈਕਟਰ ਆ।
ਤੇ ਫਿਕਸ ਰੇਟ ਹੀ ਹੈਗਾ ਬਾਈ। ਠੀਕ ਆ ਬਾਈ ਜੀ।
ਹਾਂ
ਲੈ ਮਿੱਤਰੋ, ਅਗਲਾ ਦਿਖਾਉਣਾ ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ। ਕੰਡੀਸ਼ਨ ਚੈੱਕ ਕਰੋ ਮਿੱਤਰੋ, ਚਾਰ ਸਟਾਰ ਚ ਹੈਗਾ ਨਾ ਬਾਈ?
ਹਾਂਜੀ, ਸੰਗਰੂਰ ਨੰਬਰ ਆ, ਪੰਜ ਸਟਾਰ, side clutch,
ਪੰਜ ਸਟਾਰ ਚ, side clutch ਜੇ, ਚੌਦਾਂ ਦੇ ਟਾਇਰਾਂ ਚ, ਸੰਗਰੂਰ ਦਾ ਨੰਬਰ ਆ।
ਤਿੰਨ ਸਪੀਡ ਕੀਤਾ, ਪੈਂਤੀ ਹਜ਼ਾਰ ਏਜੰਸੀ ਚੋਂ ਬੰਦੇ ਨੇ।
ਵੱਧ ਨਹੀਂ ਹੁਣ, ਹੁਣ ਤਾਂ ਘਟ ਗਿਆ ਪੈਂਤੀ ਹਜ਼ਾਰ ਤੇਰਾ, ਉਹਦਾ ਅਗਲੇ ਨੂੰ ਫਾਇਦਾ ਹੋਣਾਗਾ।
ਹਾਂ ਹਾਂ, ਉਹਦਾ ਆਪਾਂ ਤਾਂ ਕਰਾਏ ਤੇ ਪੰਦਰਾਂ ਹਜ਼ਾਰ ਜਤਰੀ, ਪੰਜਾਹ ਹਜ਼ਾਰ ਐਕਸਟਰਾ ਲੱਗਿਆ ਹੋਇਆ।
ਠੀਕ ਹੈ, ਪੈਪਾ ਪੂਪਾ ਵੀ ਵਧੀਆ ਲੱਗੇ ਹੋਏ ਨੇ, ਸ਼ੌਂਕ ਹੈ ਟਰੈਕਟਰ।
ਹਾਂ, ਫੁੱਲ
ਸ਼ੀਟ ਸ਼ੂਟ ਤੁਸੀਂ ਦੇਖ ਸਕਦੇ ਹੋ, ਚੰਗੀ ਲੱਗੇ ਆ, ਮੋਬਾਈਲ ਕਵਰ ਵਾਲੀ, ਠੀਕ ਆ ਬਈ।
ਪੂਰੇ ਚ ਮੂਰੇ ਟੀ ਗੁੱਡੇ ਚੌੜੇ ਟਾਇਰ ਆ ਨੌ ਸੋਲਾਂ ਦੇ, ਬੀਕੇਟੀ ਦਾ ਚੌਕੜਾ।
ਠੀਕ ਹੈ ਜੀ, ਠੀਕ ਹੈ, ਨੌ ਸੌ। ਠੀਕ ਆ ਬਾਈ ਜੀ।
ਹੂੰ
ਰੇਟ ਕਾਲੇ ਛੇ ਲੱਖ ਪੱਚੀ ਹਜ਼ਾਰ, ਤੀਹ ਹਜ਼ਾਰ ਦਾ ਤੇਰਾ ਉਹ ਉੱਡ ਗਿਆ ਤੇ ਥ੍ਰੀ ਸਪੀਡ ਵਾਲਾ।
ਹਾਂ, ਇਹ ਪੰਜ ਨੱਬੇ ਦਾ ਦੇ ਦਾਂਗੇ।
ਠੀਕ ਆ। ਲੈ ਮਿੱਤਰੋ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦਾ।
ਹਾਂ, ਇਹ ਆਪਾਂ ਪਹਿਲਾਂ ਮਹਿੰਗਾ ਲਿਆ ਹੋਇਆ ਟਰੈਕਟਰ, ਨਹੀਂ ਕਰ ਦਿੰਦੇ ਟਿਕਾਊ, ਫੁੱਲ ਚੰਗਾ ਟਰੈਕਟਰ ਆ।
ਠੀਕ ਆ ਜੀ, ਠੀਕ ਹੈ। ਲੈ ਮਿੱਤਰੋ, ਇਹ ਬਣ ਜੂਗਾ ਤੁਹਾਨੂੰ ਪੰਜ ਲੱਖ ਨੱਬੇ ਹਜ਼ਾਰ ਰੁਪਏ ਦਾ।
ਹਾਂ, ਤਿੰਨ ਸਪੀਡ ਕੀਤਾ ਹੋਇਆ, ਫੁੱਲ ਚੰਗਾ ਟਰੈਕਟਰ ਆ।
ਠੀਕ ਆ ਬਾਈ ਜੀ। ਤੇ ਅਗਲਾ ਦਿਖਾਉਣਾ ਮਿੱਤਰੋ ਪੰਜ ਸਟਾਰ ਦਾ ਸਵਰਾਜ ਅੱਠ ਸੌ ਪਚਵੰਜਾ, ਦੇਗੀ ਚੁੱਲ੍ਹੇ ਵਾਲਾ, ਸੈਂਟਰ ਗੇਅਰ ਅਲੱਗ ਦੇ ਕਲੱਚ ਵਾਲਾ, ਡਬਲ ਡਿਸਟ੍ਰੀਬਿਊਟਰ ਚ। ਮਾਡਲ ਕਾਲੇ?
ਮਾਡਲ ਦੋ ਹਜ਼ਾਰ ਵੀਹ ਹੈ ਜੀ, ਨਾਲ ਦੀ ਟਾਇਰ ਟੂਰ ਆ, ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ ਜੀ, ਸੰਗਰੂਰ ਨੰਬਰ ਆ, ਨਗਦ ਕੈਸ਼ ਆ ਜੀ।
ਲੈ ਮਿੱਤਰੋ, ਠੀਕ ਆ, ਮਤਲਬ ਠੀਕ ਆ ਬਾਈ। ਲੈ ਮਿੱਤਰੋ, ਨਗਦ ਕੈਸ਼ ਦਾ ਗਾ, ਸੰਗਰੂਰ ਦਾ ਨੰਬਰ ਆ, ਕੰਡੀਸ਼ਨ ਦਾ ਪੂਰਾ ਕੋਕਾ ਪਿਆ। ਘੰਟੇ ਚੱਲਿਆ?
ਘੰਟੇ ਹੀ ਬਾਰਾਂ ਤੇਰਾਂ ਸੌ ਚੱਲਿਆ ਹੋਇਆ, ਨਾਲ ਦੀ ਟਾਇਰ ਟੱਪਾ, ਟੂ ਸਪੀਡ ਹੈ।
ਟੂ ਸਪੀਡ ਆ।
ਹਾਂਜੀ, ਰੇਟ ਛੇ ਲੱਖ ਪੈਂਹਠ ਹਜ਼ਾਰ ਆ ਡਿਮਾਂਡ ਇਹਦੀ, ਇਹ ਚੋਂ ਕਰ ਦਾਂਗੇ ਚਾਲੀ ਹਜ਼ਾਰ ਡਿਸਕਾਊਂਟ ਕਰ ਦਾਂਗੇ, ਛੇ ਪੱਚੀ ਦਾ ਦੇ ਦਾਂਗੇ।
ਰੇਟ ਬੋਲ। ਠੀਕ ਆ।
ਹਾਂ, ਕਿਤੋਂ ਨਹੀਂ ਦਿੰਦਾ ਇੰਨਾ ਚੰਗਾ ਟਰੈਕਟਰ, ਸਵਾ ਛੇ ਲੱਖ ਦਾ ਕਿਤੋਂ ਨਹੀਂ ਮਿਲਦਾ, ਫੁੱਲ ਚੰਗਾ ਟਰੈਕਟਰ।
ਲੈ ਮਿੱਤਰੋ, ਛੇ ਲੱਖ ਪੱਚੀ ਹਜ਼ਾਰ ਰੁਪਏ ਦਾ ਇਹ ਮਿਲ ਲੈ ਜਾਓ ਬਾਈ। ਸਹੀ ਗੱਲ ਆ ਬਾਈ। ਬਾਕੀ ਠੀਕ ਆ, ਫੁੱਲ ਚੰਗਾ ਟਰੈਕਟਰ ਹੈਗਾ।
ਹਾਂ, ਚੰਗਾ ਚਾਹੁੰਦਾ ਫੁੱਲ ਚ
ਬਾਕੀ ਇੰਜਨ ਗੇਅਰ ਦਾ ਬਾਈ ਤੁਸੀਂ ਬਾਹ ਕੇ ਆ ਕੇ ਤਸੱਲੀ ਕਰਕੇ ਲੈ ਕੇ ਜਾਇਓ, ਕਾਪੀ ਕਾਗਜ਼ਾਂ ਦੀ ਆ ਕਾਲੇ ਬਾਈ ਦੀ ਗਾਰੰਟੀ।
ਫੁੱਲ ਆ। ਦੋ ਹਜ਼ਾਰ ਬਾਈ ਮਾਡਲ ਆ ਜੀ।
ਅੱਗੇ ਆ ਗਿਆ ਬਵੰਜਾ ਜ਼ੀਰੋ ਬਵੰਜਾ ਦਸ।
ਹਾਂ, ਇਹ ਚੋਂ ਕਰ ਦਾਂਗੇ ਵੱਡਾ ਆਫਰ ਹੀ, ਪੰਜਾਹ ਹਜ਼ਾਰ ਦਾ ਡਿਸਕਾਊਂਟ ਕਰ ਦਾਂਗੇ।
ਚੱਕੋ ਮਿੱਤਰੋ, ਗੇਅਰ ਪ੍ਰੋ ਚਾਰ ਸਪੀਡ। ਇਹ ਤੇ ਵੱਡਾ ਆਫਰ ਆ, ਆਫਰ ਸੁਣਿਓ ਹੁਣ ਮਿੱਤਰੋ।
ਹੂੰ
ਚੈੱਕ ਕਰੋ ਪਹਿਲਾਂ ਕੰਡੀਸ਼ਨ ਟਰੈਕਟਰ ਦੀ। ਮਾਡਲ ਹੈਗਾ ਗਾ ਦੋ ਹਜ਼ਾਰ ਬਾਈ, ਟੌਪ ਵਾਲਾ ਮਾਡਲ ਆ, ਚਾਰ ਸਪੀਡ ਹੈਗਾ, ਡਬਲ ਡਿਸਟ੍ਰੀਬਿਊਟਰ ਆ ਤੇ ਠੀਕ ਹੈ ਜੀ।
ਫੁੱਲ ਨਵਾਂ ਟਰੈਕਟਰ ਹੈ ਜੀ, ਫੁੱਲ ਨਵਾਂ।
ਰਿਵਰਸ ਵੀਡੀਓ ਵਾਲੇ?
ਹਾਂ, ਬਾਕਸ ਜੀ।
ਠੀਕ ਹੈ ਜੀ, ਬਹੁਤ ਘੱਟ ਆਉਂਦੇ ਨੇ ਨਾ।
ਹੂੰ ਹਾਂ, ਘੱਟ ਹੀ ਚੱਲਿਆ, ਨਾਲ ਦੀ ਟਾਇਰ ਟੂਰ ਆ।
ਓਕੇ,
ਇਹਦੇ ਨਾਲ ਦੇ ਟਰੈਕਟਰ ਆਪਾਂ ਸਵਾ ਸੱਤ ਸੱਤ ਦੇ, ਸੱਤ ਚਾਲੀ ਚਾਲੀ ਦੇ ਐਂ ਵੇਚੇ ਹੋਏ ਬਾਈ ਮਾਡਲ ਆ।
ਉਹ ਤਾਂ ਵਿਕ ਗਏ ਹੁਣ, ਜੀਐਸਟੀ ਘਟ ਗਈ।
ਹਾਂ, ਹੁਣ ਸਾਢੇ ਸੱਤ ਲੱਖ ਡਿਮਾਂਡ ਆ, ਪੂਰੇ ਸੱਤ ਲੱਖ ਦਾ ਦੇ ਦਾਂ, ਪੰਜਾਹ ਹਜ਼ਾਰ ਡਿਸਕਾਊਂਟ ਕਰਦਾ, ਕਿਤੋਂ ਨਹੀਂ ਦਿੰਦਾ ਸੱਤ ਲੱਖ ਦਾ ਇਹਦੇ ਨਾਲ ਦਾ ਬਾਈ ਮਾਡਲ।
ਲੈ ਪੰਜਾਹ ਹਜ਼ਾਰ ਉੱਡ ਗਿਆ ਇਹਦੇ ਵਿੱਚ ਮਿੱਤਰੋ।
ਹਾਂ, ਫੁੱਲ ਨਵਾਂ ਟਰੈਕਟਰ ਹੈ, ਜੈਸ ਨੋ ਹੀ ਹੈ ਬਸ।
ਜੈਸ ਨੂੰ ਹੀ ਆ, ਲੋਨ ਹੋ ਜਾਊਗਾ, ਬਾਕੀ ਵੀ ਤੁਹਾਡੇ ਸਿਵਲ ਤੇ ਡਿਪੈਂਡ ਹੈਗਾ।
ਹਾਂ ਹਾਂ ਹਾਂ,
ਤੇ ਅਗਲਾ ਆ ਗਿਆ ਮਿੱਤਰੋ ਮਹਿੰਦਰਾ ਛੇ ਸੌ ਪੰਜ ਅਰਜਨ।
ਅਰਜਨ।
ਇੱਕ ਗੱਲ ਹੋਰ ਆ ਬਈ, ਸੈਂਟਰ ਗੇਅਰ ਵਾਲਾ ਬਹੁਤ ਘੱਟ ਮਿਲਦਾ ਨਾ।
ਹਾਂ, ਸੈਂਟਰ ਗੇਅਰ ਆ, ਨਾਲ ਦੀ ਟਾਇਰ ਟੂਰ ਆ ਜੀ। ਆ ਜੀ ਐਮ ਆਰ ਇੱਕੀ ਮਾਡਲ ਆ।
Okay ਓਕੇ,
ਹਾਂ, ਫੁੱਲ ਨਵਾਂ ਟਰੈਕਟਰ ਆ, ਸਪੈਸ਼ਲ ਐਡੀਸ਼ਨ।
special edition, engine gear ਦਾ।
ਹਾਂ, ਪੰਜਾਬ ਨੰਬਰ, ਇੰਜਨ ਗੇਅਰ ਦਾ ਫੁੱਲ ਨਵਾਂ, ਜਿਵੇਂ ਪੂਰਾ ਚੰਗਾ ਟਰੈਕਟਰ ਆ।
ਠੀਕ ਹੈ।
ਹਾਂ
ਵੈਸੇ ਨਾ ਬਈ ਮਹਿੰਦਰਾ ਦੀ ਜਿਹੜੀ ਕਹਿ ਲਈ ਹੈ ਨਾ ਚੀਜ਼, ਕੋਈ ਹਜੇ ਤੱਕ ਫੇਲ ਹੋਈ ਨਹੀਂ ਹੈਗੀ।
ਹਾਂ, ਬਾਕੀ ਤੈਨੂੰ ਪਤਾ ਹੀ ਆ ਬੱਬੂ, ਆਪਣੇ ਟਰੈਕਟਰ ਕਹਿਰ ਜਿਹੇ ਹੁੰਦੇ ਆ, ਫੁੱਲ ਚੰਗੇ ਟਰੈਕਟਰ ਲਿਆਉਣੇ ਆਪਾਂ, ਮਾੜਾ ਟਰੈਕਟਰ ਕੰਮ ਨਹੀਂ ਕਰਨਾ।
ਸਹੀ ਗੱਲ ਆ ਜੀ। ਰੇਟ
ਰੇਟ ਇਹਦਾ ਛੇ ਪੱਚੀ ਹੈ ਤੇ ਚਾਲੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਇਹ ਤੇ ਚਾਲੀ ਹਜ਼ਾਰ ਰੁਪਇਆ ਡਿਸਕਾਊਂਟ, ਕਿੰਨਾ ਰਹਿ ਗਿਆ? ਇੱਕ ਲੱਖ ਪੰਜ ਲੱਖ ਪਚਾਸੀ ਹਜ਼ਾਰ ਹੈ ਨਾ ਬਾਈ?
ਹਾਂ।
ਪੰਜ ਲੱਖ ਪਚਾਸੀ ਹਜ਼ਾਰ ਦਾ ਇਹ ਮਿਲ ਜੂਗਾ।
ਬਾਕੀ ਬੰਦਾ ਜਦੋਂ ਮੌਕੇ ਤੇ ਆਪਾਂ ਮੁੜਨ ਨਹੀਂ ਦਿੰਦੇ ਯਾਰ। ਕੋਈ ਵੀ ਬੰਦਾ ਤੇਰੀ ਵੀਡੀਓ ਦੇਖ ਕੇ ਆ ਜੇ, ਆਪਾਂ ਕੋਈ ਨਹੀਂ ਮਾਣ ਤਾਣ ਹੋਰ ਕਰ ਦਾਂਗੇ।
ਠੀਕ ਹੈ ਜੀ। ਮੋਬਾਈਲ ਨੰਬਰ ਕਾਲੇ?
ਮੋਬਾਈਲ ਨੰਬਰ ਆਪਣਾ ਜੀ ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ, ਪਿੰਡ ਆਪਣਾ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਬਾਕੀ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ।
ਹਾਂ, ਧੰਨਵਾਦ ਜੀ ਆਇਆਂ ਨੂੰ।
ਠੀਕ ਹੈ ਬਾਈ ਕਾਲੇ, ਧੰਨਵਾਦ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗਿਆ। ਕਰ ਦਿਓ ਸ਼ੇਅਰ ਬਾਈ ਜੀ, ਧੰਨਵਾਦ।